ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਣੇ ਪਿੰਡ ਬਾਈ ਮੈਨੂੰ ਹੁਣ ਪਤਾ ਲੱਗਿਆ ਵੀ ਕਬੂਤਰਬਾਜੀ ਚੱਲ ਰਹੀ ਆ। ਅੱਜ ਦੂਜਾ ਦਿਨ ਸੀ, ਦੋਸਰ ਤੋਂ ਬਾਈ ਤਿੱਸਰ ਹੋ ਗਈ ਆ। ਤੇ ਜਿੰਨੇ ਵੀ ਆਪਣੇ ਭਰਾ ਨੇ, ਵੈਸੇ ਤਾਂ ਸਾਰੇ ਹੀ ਜਾਣਦੇ ਹੋਣਗੇ, ਕਬੂਤਰਬਾਜੀ ਦੇ ਵਿੱਚ ਬਾਈ ਨੂੰ ਬਾਦਸ਼ਾਹ ਮੰਨਿਆ ਗਿਆ ਹੈ। ਤੇ ਅੱਜ ਬਾਈ ਨੂੰ ਥੋੜ੍ਹਾ ਜਿਹਾ ਮਿਲਣ ਦਾ ਟਾਈਮ ਮਿਲਿਆ ਮੈਨੂੰ, ਮੋਰ ਬੱਪੀਆਣਾ, ਜਿਹਦਾ ਕਬੂਤਰਬਾਜੀ ਦੇ ਵਿੱਚ ਬਹੁਤ ਵੱਡਾ ਨਾਮ ਹੈ। ਤੇ ਮਿਲਦੇ ਆ ਬਾਈ ਨਾਲ, ਕਰਦੇ ਆ ਗੱਲਾਂ ਬਾਤਾਂ। ਸਤਿ ਸ੍ਰੀ ਅਕਾਲ ਬਾਈ। ਹੋਰ ਬਾਈ ਕਿਵੇਂ ਹੋ?
ਵਧੀਆ।
ਬਾਈ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਹਨਾ ਇਸ ਲਾਈਨ ਦੇ ਵਿੱਚ ਆਇਆਂ ਨੂੰ, ਕਬੂਤਰ ਰੱਖਦਿਆਂ ਨੂੰ?
ਦੋ ਹਜ਼ਾਰ ਪੱਚੀ ਸਾਲ।
ਪੱਚੀ ਸਾਲ ਹੋ ਗਏ, ਦੋ ਹਜ਼ਾਰ ਇੱਕ ਦੇ ਵਿੱਚ ਆਏ ਮੰਨ ਲਓ, ਪੂਰੇ ਪੱਚੀ ਸਾਲ ਹੋ ਗਏ। ਅੱਜ ਸਾਡੇ ਪਿੰਡ ਬਈ ਤਿੱਸਰ ਪੈ ਗਈ ਇੱਥੇ।
ਹਾਂ, ਕੱਲ੍ਹ ਨੂੰ ਤਿੱਸਰ।
ਠੀਕ ਹੈ ਜੀ।
ਅੱਜ ਦੋ ਸੌ।
ਠੀਕ ਹੈ ਜੀ, ਠੀਕ ਹੈ। ਤੇ ਵੈਸੇ ਬਈ ਤੁਸੀਂ ਸਾਰੇ ਹੀ ਜਾਣਦੇ ਹੋ, ਤੇ ਅੱਜ ਕੱਲ੍ਹ ਮੁੰਡੇ ਫੋਲੋ ਵੀ ਕਰਦੇ ਆ ਬਾਈ ਨੂੰ, ਪੇਜ ਨੂੰ, ਤੇ ਬਾਈ ਨੂੰ ਫੋਲੋ ਕਰਦੇ ਆ। ਤੇ ਬਾਈ ਨੂੰ ਥੋੜ੍ਹਾ ਜਿਹਾ ਮਿਲਣ ਦਾ ਟਾਈਮ ਮਿਲਿਆ, ਬਹੁਤ ਬਹੁਤ ਧੰਨਵਾਦ ਬਾਈ ਦਾ ਜਿਹਨੇ ਨੇ ਸਾਨੂੰ ਬਾਈ ਟਾਈਮ ਦਿੱਤਾ। ਤੇ ਮੈਨੂੰ ਲੱਗਦਾ ਛੇ ਵੱਜ ਚੁੱਕੇ ਨੇ ਬਾਈ, ਤੇ ਕੱਲ੍ਹ ਨੂੰ ਫੇਰ ਬਾਈ ਨੂੰ ਮਿਲਦੇ ਆਂਗੇ, ਕਰਾਂਗੇ ਗੱਲਾਂ ਬਾਤਾਂ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਕੱਲ੍ਹ ਨੂੰ।